ਜੇਕਰ ਤੁਸੀਂ ਨੌਕਰੀ ਕਰਦੇ ਹੋ ਤਾਂ ਤੁਹਾਡਾ EPFO ਖਾਤਾ ਜ਼ਰੂਰ ਹੋਵੇਗਾ। ਅਜਿਹੇ 'ਚ ਇਹ ਖਬਰ ਤੁਹਾਡੇ ਲਈ ਫਾਇਦੇਮੰਦ ਸਾਬਤ ਹੋ ਸਕਦੀ ਹੈ। ਅਸਲ ਵਿੱਚ ਜਦੋਂ ਵੀ ਤੁਸੀਂ ਨੌਕਰੀ ਬਦਲਦੇ ਹੋ, ਤੁਹਾਨੂੰ ਇਸ ਦੇ ਨਾਲ ਆਪਣੇ EPFO balance ਨੂੰ ਟ੍ਰਾਂਸਫਰ ਕਰਨ ਲਈ ਸੰਘਰਸ਼ ਕਰਨਾ ਪੈਂਦਾ ਹੈ। ਕਈ ਵਾਰ EPFO balance ਮਹੀਨਿਆਂ ਤੱਕ ਟ੍ਰਾਂਸਫਰ ਨਹੀਂ ਹੋ ਪਾਉਂਦਾ, ਪਰ ਹੁਣ ਅਜਿਹਾ ਨਹੀਂ ਹੋਵੇਗਾ। ਹੁਣ EPFO ਖਾਤਾ ਧਾਰਕਾਂ ਨੂੰ ਨੌਕਰੀ ਬਦਲਣ ਤੇ ਮੈਨੂਅਲ PF transfer ਲਈ ਰਿਕੁਐਸਟ ਪਾਉਣ ਦੀ ਲੋੜ ਨਹੀਂ ਹੋਵੇਗੀ। EPFO ਨੇ ਆਟੋਮੈਟਿਕ ਫੰਡ ਟ੍ਰਾਂਸਫਰ ਦੀ ਸੁਵਿਧਾ ਸ਼ੁਰੂ ਕਰ ਦਿੱਤੀ ਹੈ। ਇਹ ਸਹੂਲਤ 1 ਅਪ੍ਰੈਲ ਤੋਂ ਮਿਲਣੀ ਸ਼ੁਰੂ ਹੋ ਗਈ ਹੈ। ਪਹਿਲਾਂ ਯੂਨੀਵਰਸਲ ਅਕਾਊਂਟ ਨੰਬਰ ਹੋਣ ਦੇ ਬਾਵਜੂਦ ਲੋਕਾਂ ਨੂੰ PF transfer ਲਈ ਰਿਕੁਐਸਟ ਪਾਉਣੀ ਪੈਂਦੀ ਸੀ, ਪਰ ਹੁਣ ਅਜਿਹਾ ਨਹੀਂ ਹੋਵੇਗਾ। ਹੁਣ ਨੌਕਰੀ ਪੇਸ਼ਾ ਲੋਕ ਇਸ ਪਰੇਸ਼ਾਨੀ ਦੀ ਚਿੰਤਾ ਕੀਤੇ ਬਿਨਾਂ ਨਵੀਂ ਨੌਕਰੀ ਦੀ ਖੋਜ ਕਰ ਸਕਦੇ ਨੇ। ਨਵੀਂ ਨੌਕਰੀ ਬਦਲਣ ਤੇ EPF up ਖਾਤੇ ਵਿੱਚ ਪੈਸੇ ਆਪਣੇ ਆਪ ਟ੍ਰਾਂਸਫਰ ਹੋ ਜਾਣਗੇ। ਤੁਹਾਨੂੰ ਦੱਸ ਦਈਏ ਕਿ ਕਰਮਚਾਰੀਆਂ ਨੂੰ ਆਪਣੀ ਤਨਖਾਹ ਦਾ 12% EPF ਵਿੱਚ ਰੱਖਣਾ ਹੁੰਦਾ ਹੈ। ਇਸ ਤੋਂ ਇਲਾਵਾ ਰੁਜ਼ਗਾਰਦਾਤਾ ਨੂੰ ਵੀ ਕਰਮਚਾਰੀ ਵੱਲੋਂ EPF ਖਾਤੇ ਵਿੱਚ ਬਰਾਬਰ ਦੀ ਰਕਮ ਜਮ੍ਹਾਂ ਕਰਨੀ ਪੈਂਦੀ ਹੈ। ਯੂਨੀਵਰਸਲ ਅਕਾਊਂਟ ਨੰਬਰ ਇੱਕ ਤੋਂ ਵੱਧ ਵੱਖ-ਵੱਖ ਰੋਜ਼ਗਾਰਦਾਤਾਵਾਂ ਦੁਆਰਾ ਇੱਕ ਵਿਅਕਤੀ ਨੂੰ ਜਾਰੀ ਕੀਤੇ ਗਏ ਮਲਟੀਪਲ ਮੈਂਬਰ ID ਲਈ ਇੱਕ ਕੇਂਦਰੀ ਪਲੇਟਫਾਰਮ ਵਜੋਂ ਕੰਮ ਕਰਦਾ ਹੈ। ਇਹ ਮਲਟੀਪਲ EPF ਖਾਤਿਆਂ ਨੂੰ ਇੱਕ ਮੈਂਬਰ ਨਾਲ ਲਿੰਕ ਕਰਨ ਦੀ ਸਹੂਲਤ ਪ੍ਰਦਾਨ ਕਰਦਾ ਹੈ। UAN ਕਈ ਤਰ੍ਹਾਂ ਦੀਆਂ ਸੇਵਾਵਾਂ ਪ੍ਰਦਾਨ ਕਰਦਾ ਹੈ। ਇਸ ਵਿੱਚ UAN card, ਸਾਰੇ ਟ੍ਰਾਂਸਫਰ ਇਨ ਵੇਰਵਿਆਂ ਦੇ ਨਾਲ ਇੱਕ ਅਪਡੇਟ ਕੀਤੀ PF passbook, ਮੌਜੂਦਾ PF ID ਨਾਲ ਪਿਛਲੇ ਮੈਂਬਰਾਂ ਦੀ PF ID ਨੂੰ ਲਿੰਕ ਕਰਨ ਦੀ ਸਮਰੱਥਾ, ਯੋਗਦਾਨਾਂ ਦੇ ਕ੍ਰੈਡਿਟ ਸੰਬੰਧੀ ਮਹੀਨਾਵਾਰ SMS ਸੂਚਨਾਵਾਂ ਸ਼ਾਮਲ।